ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨੌਜਵਾਨੋ, ਖਿੱਚ ਲਓ ਤਿਆਰੀ ਤੇਰਾਂ ਤਰੀਕ ਦੀ। ਤੇਰਾਂ ਨੂੰ ਦਿੱਲੀ ਜਾਣਾ ਹੈ। ਮੋਰਚਾ ਜਿੱਥੇ ਛੱਡਿਆ ਸੀ, ਸ਼ੁਰੂ ਵੀ ਉੱਥੇ ਹੀ ਕਰਨਾ ਜਾ ਕੇ। ਸੋ ਆ ਜਾਓ ਮੇਰਾ ਵੀਰ ਭਾਨਾ, ਚਾਹੇ ਸਾਡਾ ਭਰਾ ਜੇਲ੍ਹ 'ਚ ਬੈਠਾ ਹੈ, ਉਹ ਜੇਲ੍ਹ 'ਚ ਬੈਠਾ ਵੀ ਸਾਡੇ ਨਾਲ ਆ। ਸੋ ਸਾਰਿਆਂ ਨੂੰ ਅਪੀਲ ਆ ਮੇਰਾ ਵੀਰ, ਆਪਣੇ ਟਰੈਕਟਰ ਟਰਾਲੀਆਂ ਕਰਕੇ ਤਿਆਰ, ਤੇਰਾਂ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਕਾਫਲਿਆਂ ਦੇ ਰੂਪ ਦੇ ਵਿੱਚ ਆਪਾਂ ਦਿੱਲੀ ਵੱਲ ਨੂੰ ਵਧਣਾ। ਆਓ, ਸਮੇਂ-ਸਮੇਂ ਤੇ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੇਰਾਂ ਤਰੀਕ ਨੂੰ ਖਿੱਚ ਕੇ ਆਪਾਂ, ਬੜੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ, ਬੜਾ ਜ਼ੋਰ ਲੱਗਿਆ ਹੋਇਆ ਸਰਕਾਰਾਂ ਦਾ, ਪਰ ਆਪਾਂ ਪਹਿਲਾਂ ਵੀ ਇਹ ਰੋਕਾਂ ਤੋੜ ਕੇ, ਬੈਰੀਕੇਡ ਭੰਨ ਕੇ ਦਿੱਲੀ ਦੀ ਹਿੱਕ ਦੇ ਉੱਤੇ ਜਾ ਕੇ ਬੈਠੇ ਸੀ। ਸੋ ਆਓ, ਬੜੇ ਤਿੱਖੇ ਤੇ ਬੜੇ ਖਤਰਨਾਕ ਹਮਲੇ ਜਿਹੜੇ ਕੇਂਦਰ ਵੱਲੋਂ ਕੀਤੇ ਜਾ ਰਹੇ ਨੇ ਸਾਡੇ ਪੰਜਾਬ ਦੇ ਉੱਤੇ, ਚਾਹੇ ਸਾਡੀਆਂ ਜ਼ਮੀਨਾਂ ਹੋਣ, ਪਾਣੀ ਹੋਵੇ, ਚਾਹੇ ਸਾਡੇ ਇਤਿਹਾਸ ਦੇ ਉੱਤੇ ਹੋਵੇ, ਚਾਹੇ ਸਾਡੇ ਪੰਜਾਬ ਦੇ ਹੱਕਾਂ ਦੇ ਉੱਤੇ ਹੋਵੇ। ਸੋ ਇਸ ਕਰਕੇ ਜੇ ਆਪਾਂ ਅੱਜ ਵੀ ਘਰਾਂ ਦੇ ਕੁੰਡੇ ਲਾ ਕੇ, ਦਰਵਾਜ਼ੇ ਭੇੜ ਕੇ ਬੈਠੇ ਰਹੇ, ਤਾਂ ਯਾਦ ਰੱਖਿਓ, ਤੁਹਾਨੂੰ ਘਰਾਂ ਦੇ ਵਿੱਚ ਹੀ ਆ ਕੇ ਇਹ ਦੱਬ ਲੈਣਗੇ। ਸੋ ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ, ਸੜਕਾਂ 'ਤੇ ਨਿਕਲਣ ਦਾ ਵੇਲਾ ਹੈ। ਆਓ ਨੌਜਵਾਨੋ, ਖਿੱਚੋ ਆਪਣੀਆਂ ਵਹੀਰਾਂ ਤੇ ਪਾਈਏ ਆਪਾਂ ਦਿੱਲੀ ਵੱਲ ਚੱਲ। ਤੇਰਾਂ ਤਰੀਕ ਨੂੰ ਮਿਲਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।